ਓ ਹੋ ਹੋ, ਇੰਨਾ ਘੈਂਟ ਡਾਈਨਿੰਗ ਟੇਬਲ। ਹਾਂਜੀ, ਇਦਾਂ ਦੇ ਡਾਈਨਿੰਗ ਟੇਬਲ ਤਿਆਰ ਹੁੰਦੇ ਆ ਜੀ ਉਰੇ। ਤੇ ਆਹ ਡਾਈਨਿੰਗ ਟੇਬਲ ਦਾ ਆਰਡਰ ਆਇਆ ਸੀ ਆਪਾਂ ਨੂੰ ਅੰਮ੍ਰਿਤਸਰ ਤੋਂ ਜੀ। ਉਹਨਾਂ ਨੇ ਆਪਦੇ ਮਨਪਸੰਦ ਦਾ ਲਵਾਇਆ ਫੈਬਰਿਕ, ਕਿਉਂਕਿ ਉਹਨਾਂ ਨੇ ਆਲਰੇਡੀ ਸੋਫਾ ਤੇ ਬੈੱਡ ਨੂੰ ਲੱਗਿਆ ਹੋਇਆ ਸੀਗਾ। ਬਰਾਊਨ ਸ਼ੇਡ ਦਾ ਉਹਨਾਂ ਨੇ ਲਵਾਇਆ ਫੈਬਰਿਕ ਤੇ ਚੌਰਸ ਟੇਬਲ ਕਰਵਾਇਆ ਤੇ ਉੱਪਰ ਰੱਖਿਆ ਹੋਇਆ 3D glass 10 mm ਦਾ। ਤੇ ਇਹ ਡਾਈਨਿੰਗ ਟੇਬਲ ਦਾ ਸਾਰੇ ਦਾ ਪ੍ਰਾਈਸ ਹੈਗਾ ਜੀ, ਚੌਰਸ ਲਾ ਕੇ ਟੇਬਲ 40,000 ਰੁਪਿਆ। ਤੁਸੀਂ ਵੀ ਕੋਈ ਆਰਡਰ ਕਰਨਾ ਹੋਇਆ ਤਾਂ ਕਰ ਸਕਦੇ ਹੋ, ਵੀਡੀਓ ਤੇ ਨੰਬਰ ਆ ਰਿਹਾ। ਤੁਹਾਨੂੰ ਗੱਡੀ ਲੋਡ ਹੁੰਦੀ ਦਿਖਾਉਂਦੇ ਆ ਆਪਾਂ ਅੰਮ੍ਰਿਤਸਰ ਦੀ। 60,000 ਦਾ ਫਰਨੀਚਰ ਕਸਟਮਰ 61,000 ਦਾ ਫਰਨੀਚਰ ਲਿਆ ਤੇ ਸ਼ਿਪਿੰਗ ਆਪਾਂ ਕਰ ਰਹੇ ਹਾਂ ਉਹਨਾਂ ਨੂੰ ਫ੍ਰੀ। ਠੀਕ ਹੈ ਜੀ, ਪੰਜਾਬ 'ਚ ਜਿੱਥੇ ਮਰਜ਼ੀ ਤੁਸੀਂ ਆਰਡਰ ਕਰ ਦਿਓ, 60,000 ਅਮਾਉਂਟ ਤੋਂ ਉੱਪਰ ਫਰਨੀਚਰ ਹੋਣਾ ਚਾਹੀਦਾ। ਸ਼ਿਪਿੰਗ ਸਾਰੇ ਪੰਜਾਬ 'ਚ ਬਿਲਕੁਲ ਹੀ ਫ੍ਰੀ ਆ ਸਾਡੀ ਜੀ। ਬਾਕੀ ਲੋਡ ਗੱਡੀ ਹੁੰਦੀ ਆ, ਸਾਡੀ ਫੁੱਲ ਜ਼ਿੰਮੇਵਾਰੀ ਤੇ ਹੋਊਗੀ। ਦੇਖਦੇ ਆ ਕੀ ਕੀ ਸਮਾਨ ਸੀਗਾ ਉਹਨਾਂ ਦੇ ਕਸਟਮਰ ਦਾ, ਲੋਡ ਕਰਾ ਕੇ ਗੱਡੀ ਤੁਹਾਨੂੰ ਪ੍ਰੋਪਰ ਵੀਡੀਓ ਅਪਡੇਟ ਕਰਦੇ ਆ ਆਪਾਂ ਨੈਟ ਆਨਲਾਈਨ। ਠੀਕ ਹੈ ਜੀ, ਬਾਕੀ ਚੈੱਕ ਕਰਦੇ ਆ ਕੀ ਕੀ ਲਿਆ ਕਸਟਮਰ ਨੇ। ਇਹ ਹੋ ਰਹੀ ਹੈ ਗੱਡੀ ਲੋਡ ਹੁਣ। ਸੋਫਾ ਕਮ ਬੈੱਡ ਵੀ ਕੀਤਾ ਸੀ ਆਰਡਰ ਉਹਨਾਂ ਨੇ ਤੇ ਸੋਫਾ ਕਮ ਬੈੱਡ ਵੀ ਹੋ ਚੱਲਿਆ ਲੋਡ। ਗੱਡੀ ਪੈਕ ਵਗੈਰਾ ਕਰਕੇ ਅਸੀਂ ਦਿੰਦੇ ਆ ਪ੍ਰੋਪਰ ਆਹ। ਠੀਕ ਹੈ ਜੀ, ਫੁੱਲ ਸੇਫਟੀ ਨਾਲ ਆਊਗਾ ਤੁਹਾਡਾ ਸਮਾਨ। ਤੇ ਆ ਵੀ ਹੁਣ ਪੈਕ ਹੋਣ ਲੱਗਿਆ। ਇਹ ਕਹਿੰਦਾ ਜਹਾਜ਼ ਜਾਂਦਾ ਉਹ। ਇਦਾਂ ਪੈਕ ਹੋ ਜਾਂਦਾ ਜੀ, ਗਲਾਸ ਵਗੈਰਾ ਖੂੰਜੇ ਵਗੈਰਾ ਨਹੀਂ ਟੁੱਟਦੇ ਕੋਈ ਵੀ। ਤੇ ਫੁੱਲ ਸੇਫਟੀ ਹੁੰਦੀ ਹੈ ਜੀ ਸਾਡੀ ਆਪ ਦੀ, ਟੁੱਟ ਭੱਜ ਸਾਡੀ ਹੁੰਦੀ ਆ। ਅਸੀਂ ਆਪਦੀ ਗੱਡੀ 'ਚ ਫੁੱਲ ਸੇਫਟੀ ਨਾਲ ਮਾਲ ਭੇਜਦੇ ਹਾਂ, ਸੀਟਾਂ ਵਗੈਰਾ ਲਾ ਕੇ, ਗੱਤੇ ਵਗੈਰਾ ਨਾਲ ਲਾ ਕੇ। ਆਹ ਚੈੱਕ ਕਰੋ, ਗੱਤੇ ਵਗੈਰਾ ਸਾਰੇ ਪਏ ਆ ਇੱਦਾਂ ਚੈਨ ਚੰਗੀ ਤਰ੍ਹਾਂ। ਇਹ ਸਾਡੇ ਕੋਚ ਸਾਹਿਬ ਆ, ਇਹਨਾਂ ਦੀ ਫੁੱਲ ਜ਼ਿੰਮੇਵਾਰੀ ਹੁੰਦੀ ਆ, ਹਨਾ ਵੀ? ਮੈਨੇਜਰ ਹੈ, ਮੈਨੇਜਰ ਸਾਹਿਬ, ਹਨਾ ਵੀ ਮੈਨੇਜਰ ਸਾਹਿਬ?
ਬੋਲਦਾ ਨਹੀਂ ਵੀਰੇ ਅੱਜ, ਚਾਹ ਮਿਲੀ ਨਹੀਂ ਲੱਗਦਾ ਹੈ।
ਬੋਲਦਾ।
ਰੋਟੀ ਨਹੀਂ ਖਾਧੀ ਅੱਜ ਖੁੱਲ ਕੇ, ਆਹੀ ਫਿਰ ਬੋਲਦਾ ਨਹੀਂ ਪਿਆ।
ਛੋਟਾ ਛੋਟਾ ਸਮਾਨ ਨਿਕਲ ਹੀ ਜਾਂਦਾ ਜੀ। ਦੇਖੋ, ਆਹ ਪਫੀਆਂ ਵੀ ਨਿਕਲ ਆਈਆਂ, ਕਸਟਮਰ ਨੇ ਆਰਡਰ ਕੀਤੀਆਂ ਸੀ। ਆਹ ਵੀ ਟੇਬਲ ਨਿਕਲ ਆਇਆ। ਚਲੇ ਜਾਓ ਗੱਡੀ 'ਚ, ਇੱਕ ਗੇੜੇ 'ਚ ਹੀ ਭੇਜਣਾ ਕਹਿੰਦੇ, ਸ਼ਿਪਿੰਗ ਫ੍ਰੀ ਵਾਲੀ ਆਫਰ ਹੈ, ਇੱਕ ਗੇੜੇ 'ਚ ਹੀ ਜਾਣਾ ਪੂਰਾ ਸੇਫਟੀ ਨਾਲ।
ਉਹ ਅੱਜ ਦਿਖਾਉਂਦੇ ਆ ਗੱਡੀ ਕਿੱਦਾਂ ਲੋਡ ਹੁੰਦੀ ਹੈ, ਕਿੰਨੀਆਂ ਸੀਟਾਂ ਦੇ ਢੇਰ ਲੱਗ ਜਾਂਦੇ ਆ ਔਰ ਲੋਡ ਕਰਨੀਆਂ ਹੁੰਦੀਆਂ ਨੇ। ਉਹ ਸਭ ਕੁਝ ਜਾਊ, ਤੂੰ ਸਮਾਨ ਦੇਖੀਂ ਗੱਡੀ 'ਚ। ਅੰਮ੍ਰਿਤਸਰ, ਅੰਮ੍ਰਿਤਸਰ, ਹਨਾ ਜੀ? ਡਰਾਈਵਰ ਸਾਹਿਬ, ਨੀਂਦ ਹੁੰਦੀ ਆ ਪੂਰੀਆਂ? ਅੱਜ ਕਿੱਥੋਂ ਆਇਆ? ਇਹ ਸਾਰਾ ਪੰਜਾਬ ਘੁੰਮਦਾ ਰਹਿੰਦਾ ਇਹ।
ਪੰਜਾਬ 'ਚ ਜੀ ਸ਼ਿਪਿੰਗ ਬਿਲਕੁਲ ਫ੍ਰੀ ਆ 60,000 ਦਾ ਫਰਨੀਚਰ ਲੈਣ ਤੇ ਸਾਰੇ ਪੰਜਾਬ 'ਚ, ਤੇ 40,000 ਦਾ ਫਰਨੀਚਰ ਪਰਚੇਜ ਕਰਨ ਤੇ 70 ਤੋਂ 80 ਕਿਲੋਮੀਟਰ ਤੱਕ ਦੀ ਸ਼ਿਪਿੰਗ ਬਿਲਕੁਲ ਹੀ ਫ੍ਰੀ ਆ ਜੀ। ਗਿੱਲ ਫਰਨੀਚਰ ਵਾਲਿਆਂ ਨੇ ਆਫਰ ਲਾਈ ਰੱਖੀ ਹੈ ਜੀ ਗਿੱਲ ਫਰਨੀਚਰ ਵਾਲਿਆਂ ਨੇ। ਸਟਾਕ ਆਪਣੇ ਕੋਲ ਹਰ ਟਾਈਮ ਰੈਡੀ ਰਹਿੰਦਾ। ਟੇਬਲ ਲੋਡ ਕਰਾਤਾ ਜੀ, ਦੇਖੋ ਟੇਬਲ ਫੁੱਲ ਸੇਫਟੀ ਨਾਲ ਜਾਂਦਾ ਕਿ ਸਕ੍ਰੈਚ ਵਗੈਰਾ ਨਾ ਪੈਣ। ਤੇ ਚੈੱਕ ਕਰੋ,
ਹੁਣ ਪਹਿਲਾਂ ਕੁਰਸੀਆਂ ਦੋ ਇੱਥੇ ਪਾਵਾਂ ਕਿ ਜਾਂ ਉੱਤੇ ਪਾਈਏ ਪਹਿਲਾਂ?
ਪਹਿਲਾਂ ਇੱਧਰ ਪਾ ਲਾ, ਫਿਰ ਉੱਪਰ ਪਾ ਲਈ।
ਲੈ ਫੜਾ ਪਹਿਲਾਂ ਇੱਧਰ ਦੇ ਕੁਰਸੀ, ਕੁਰਸੀਆਂ ਦੇ।
ਆ ਚੱਕੋ, ਸਮਾਨ ਸਾਰਾ ਪੈਕ ਹੋ ਗਿਆ। ਲਓ ਜੀ, ਟੇਬਲ ਉੱਪਰ ਤਿੰਨ ਚੇਅਰਾਂ, ਦੋ ਚੇਅਰਾਂ ਇੱਧਰ ਪਾਤੀਆਂ, ਇੱਕ ਉਹ ਮੂਹਰੇ ਪਾਤੀ ਤੇ ਹੋ ਗਿਆ ਸਮਾਨ ਗੱਡੀ 'ਚ ਕੰਪਲੀਟ। ਰਹਿ ਗਿਆ ਆਹ ਚੀਜ਼ਾਂ, ਇਹ ਚੀਜ਼ਾਂ ਤਾਂ ਉਹੀ ਆਪਾਂ ਪਾ ਦੇਣੀਆਂ ਕਿਤੇ ਨਾ ਕਿਤੇ, ਤੇ ਤੁਹਾਨੂੰ ਪ੍ਰੋਪਰ ਲੋਡ ਕਰਕੇ ਦਿਖਾਉਂਦੇ ਹੁਣ ਕਿੱਥੇ ਪਾਉਣੀ ਆ ਇਹ। ਲਓ ਜੀ, ਆਹ ਗੱਡੀ ਦਾ ਹੋ ਗਿਆ ਸਮਾਨ ਕੰਪਲੀਟ ਤੇ ਇਹ ਹੋ ਗਈ ਤਿਆਰ। ਤੇ ਹੁਣ ਆਪਾਂ ਇਹ 'ਚ ਤਰਪਾਲ ਵਗੈਰਾ ਪਾਉਣੀ ਆ ਗੱਡੀ ਦੀ। ਪਹਿਲਾਂ ਹੁਣ ਆਪਾਂ ਤੇ ਆਪਣੀ ਬੈਕ ਸਾਈਡ ਇੱਧਰ ਹੈਗੀ ਆ ਫੈਕਟਰੀ ਤੇ ਫਰੰਟ ਤੇ ਸ਼ੋਰੂਮ ਆ, ਤੇ ਇੱਕ ਸ਼ੋਰੂਮ ਉਹ ਰੈਡੀ ਹੋ ਰਿਹਾ ਹੇਠਾਂ ਬੇਸਮੈਂਟ 'ਚ। ਤੇ ਆਹ ਨਵਾਂ ਡਾਈਨਿੰਗ ਟੇਬਲ ਤਿਆਰ ਹੋ ਰਿਹਾ, ਪਹਿਲਾਂ ਚੌਰਸ ਸੀਗਾ, ਆਹ ਹੁਣ ਗੋਲਾਈ 'ਚ ਤਿਆਰ ਹੋ ਰਿਹਾ, ਚੈੱਕ ਕਰੋ। ਇਹ ਕਸਟਮਰ ਦਾ ਅਲਮਾਰੀ ਆ।
ਬਾਈ ਇਹਦੇ 250 ਟੱਪਦਾ ਕਹਿੰਦਾ ਮੈਂ ਅੱਜ ਖਾਣਾ ਨਹੀਂ।
ਇਹ ਆਰਡਰ ਹੈਗਾ ਆਪਣਾ ਲੁਧਿਆਣੇ ਤੋਂ, ਕਸਟਮਰ ਆਏ ਸੀ ਤੇ ਸੀਗਾ ਉਹਨਾਂ ਦਾ ਇਹ ਆਪਣੀ ਬੇਟਾ ਆਪਣੀ ਬੇਟੀ ਬਾਹਰ ਸੀ, ਉਹਨਾਂ ਨੇ ਭੇਜਿਆ ਸੀ। ਉਹਨਾਂ ਨੇ ਇੱਕ ਅਲਮਾਰੀ ਲਈ, ਇੱਕ 6 ਫੁੱਟ ਹਾਈਟ ਵਾਲਾ ਬੜਾ ਬੈੱਡ ਲਿਆ ਤੇ ਇੱਕ ਸੋਫਾ ਕਮ ਬੈੱਡ। ਇਹ ਜਾਣਾ ਆਪਣਾ ਲੁਧਿਆਣੇ ਜਨਤਾ ਨਗਰ। ਸਭ ਤੋਂ ਜ਼ਿਆਦਾ ਭਾਰੀ ਹੁੰਦੀ ਹੈ ਜਿਹੜੀ ਹੁੰਦੀ ਆ ਅਲਮਾਰੀ, ਠੀਕ ਹੈ, ਸਭ ਤੋਂ ਜ਼ਿਆਦਾ ਭਾਰੀ ਹੁੰਦੀ ਹੈ। ਇਹਨੂੰ ਲਾਉਣ ਵਾਸਤੇ, ਚੜਾਉਣ ਵਾਸਤੇ ਵੀ 5-7 ਬੰਦੇ ਚਾਹੀਦੇ ਆ। ਬੰਦੇ ਬੰਦੇ ਕੋਈ ਚੱਕਰ ਹੀ ਨਹੀਂ, ਫੁੱਲ ਸੇਫਟੀ ਨਾਲ ਭੇਜਣਾ ਹੁੰਦਾ ਸਮਾਨ ਜੀ ਅਸੀਂ, ਫੁੱਲ ਜ਼ਿੰਮੇਵਾਰੀ ਨਾਲ। ਤੇ ਆਹ ਬੈੱਡ ਆ ਸਿਲੈਕਟ ਕੀਤਾ ਕਸਟਮਰ ਨੇ, ਚੈੱਕ ਕਰੋ, 6 ਫੁੱਟ ਉੱਚੀ ਹਾਈਟ ਹੈ ਇਹਦੀ। ਸਾਈਡ ਟੇਬਲ ਚੈੱਕ ਕਰੋ, ਜਿੰਨੇ ਵੀ ਬੈੱਡ 'ਚ ਲੈਂਪ ਵਗੈਰਾ ਲੱਗੇ ਹੋਏ ਸਾਰਿਆਂ ਦੇ ਕਲਰ ਚੇਂਜ ਹੁੰਦੇ ਆ। ਪੈਕ ਕਰ ਦਿਓ ਸਾਰਾ ਇਹ। ਸਟਾਕ ਸਾਡੇ ਕੋਲ ਹਰ ਟਾਈਮ ਰੈਡੀ ਹੁੰਦਾ, ਬੈੱਡ ਦੇ ਲਹਿਦਾ ਲਹਿਦਾ ਡਿਜ਼ਾਈਨ ਮਿਲ ਜਾਣਗੇ, ਸੋਫੇ ਮਿਲ ਜਾਣਗੇ ਸਾਨੂੰ, ਤੇ ਡਾਈਨਿੰਗ ਟੇਬਲ ਵਗੈਰਾ ਵੀ ਰੈਡੀ ਆ।
ਅੰਮ੍ਰਿਤਸਰ ਨੂੰ ਜਾਣਾ ਹੈ ਨਾਲ ਜਾਏ, ਅੰਮ੍ਰਿਤਸਰ ਨੂੰ ਜਾਣਾ ਹੈ ਨਾ? ਚੱਲ ਠੀਕ ਆ।
ਚੱਲ ਠੀਕ ਆ, ਮੈਂ ਇੱਥੇ ਗੱਡੀ ਖੜਾ ਜੂੰਗਾ ਆ ਤਰਪਾਲ ਪਾ ਕੇ।
ਹਾਂ ਚੱਲ ਬੰਦਾ
इसकी तस्वीर ले लो,
ਹੈ ਤਸਵੀਰ ਆਏ ਤਾਂ ਜਾਊਗਾ ਹੀ ਨਾਲ।
इसकी तस्वीर ले लो, फोटो।
ਆ ਜੀ ਆ ਜੀ। ਤੇ ਆ ਹੋ ਰਿਹਾ ਆਪਣਾ ਸ਼ੋਰੂਮ ਨਵਾਂ ਰੈਡੀ। ਅੱਜ ਤਰੀਕ ਹੈਗੀ ਆ 9 9 8 ਤੇ ਆ 30 ਤਰੀਕ ਤੱਕ ਸਾਰਾ ਸ਼ੋਰੂਮ ਰੈਡੀ ਹੋਣਾ। ਫੁੱਲ ਜ਼ੋਰ ਲਾਇਆ ਹੋਇਆ ਆਪਣਾ ਕੀ ਸ਼ੋਰੂਮ ਰੈਡੀ ਕਰਨਾ ਹੀ ਕਰਨਾ, ਸਾਰੇ ਮਿਸਤਰੀਆਂ ਨੂੰ ਕਹਿ ਕੇ। ਤੁਹਾਡੇ ਸੰਯੋਗ ਦੇ ਨਾਲ ਹੀ ਸਾਡਾ ਮਤਲਬ ਸਾਡਾ ਕੰਮ ਚੱਲਦਾ। ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਜਾਂ ਘਰ ਵਾਸਤੇ ਤੁਸੀਂ ਫਰਨੀਚਰ ਲੈਂਦੇ ਹੋ, ਠੀਕ ਹੈ ਜੀ, ਤੁਸੀਂ ਵੀਡੀਓ ਸ਼ੇਅਰ ਕਰਿਆ ਕਰੋ, ਕਿਉਂਕਿ ਸਾਡੀ ਖੁਦ ਦੀ ਮੈਨੂਫੈਕਚਰਿੰਗ, ਅਸੀਂ ਮਾਲ ਕਿਤੋਂ ਬਾਹਰੋਂ ਨਹੀਂ ਲੈਂਦੇ ਹੈਗੇ। ਚੈੱਕ ਕਰੋ, ਅਸੀਂ ਕੁਆਲਿਟੀ ਮਾਰਕੀਟ ਬਣਾਉਂਦੇ ਆ ਕਿ ਬੈਸਟ ਤੋਂ ਬੈਸਟ ਫਰਨੀਚਰ ਅਸੀਂ ਪ੍ਰੋਵਾਈਡ ਕਰਵਾ ਸਕੀਏ ਹਰੇਕ ਕਸਟਮਰ ਨੂੰ, ਠੀਕ ਹੈ ਜੀ। ਨਵੇਂ ਤੋਂ ਨਵਾਂ ਡਿਜ਼ਾਈਨ ਮਿਲੂਗਾ ਹਰ ਤੋਂ। ਚੈੱਕ ਕਰੋ, ਆਹ ਵੀ ਨਵਾਂ ਡਿਜ਼ਾਈਨ ਆ, ਡਿਸਪਲੇ ਨਹੀਂ ਲੱਗਦੇ ਹੈਗੇ, ਬਣ ਬਣ ਕੇ ਫੈਕਟਰੀ 'ਚ ਹੀ ਰਹਿ ਜਾਂਦੇ ਆ। ਆਹ ਦੇਖੋ, ਡਬਲ ਸ਼ੇਡ 'ਚ ਆ, ਗ੍ਰੇ ਆ, ਥੋੜਾ ਲਾਈਟ ਆ, ਡਾਰਕ ਆ।
ਆਹ ਬਣ ਰਿਹਾ ਸੋਫਾ ਇੱਥੇ, ਇਹ ਬਣ ਰਿਹਾ ਕਰਾਊਨ ਵਾਲਾ ਸੋਫਾ, ਬਹੁਤ ਟ੍ਰੈਂਡਿੰਗ 'ਚ ਸੀਗਾ। ਆਪਾਂ ਕਲਰ ਚੇਂਜ ਕੀਤਾ ਸੀ ਇਹ 'ਚ। ਇਹ ਪਹਿਲਾਂ ਬਣਦੇ ਬਲੈਕ ਤੇ ਗ੍ਰੇ 'ਚ, ਤੇ ਤੁਹਾਨੂੰ ਦਿਖਾਉਣਾ ਕਿਹੜਾ ਡਿਜ਼ਾਈਨ ਬਣਦਾ ਇਹ। ਤੇ ਆਹ ਸੋਫਾ ਰੈਡੀ ਹੋ ਰਿਹਾ ਹੈ। ਚੈੱਕ ਕਰੋ, ਆਹ ਸੋਫਾ ਕਰਾਊਨ ਵਾਲਾ, ਇਹਦੀ ਵੀਡੀਓ ਆਪਾਂ ਇੱਕ ਦੋ ਦਿਨਾਂ 'ਚ ਅਪਡੇਟ ਕਰ ਦੇਣੀ ਹੈ ਇਹਦੀ ਵੀ, ਕਿਉਂਕਿ ਇਹ ਬਣਿਆ ਸੀ ਨਾਲ ਦੀ ਨਾਲ ਸੋਲਡ ਹੋ ਗਿਆ ਸੀਗਾ।
ਤੇ ਹੋ ਗਈ ਸਾਰੀ ਪੈਕਿੰਗ ਵਗੈਰਾ, ਇੱਦਾਂ ਪੈਕ ਹੋ ਕੇ ਭੇਜਦੇ ਹਾਂ ਅਸੀਂ ਸੇਫਟੀ ਨਾਲ ਕਿ ਰਸਤੇ 'ਚ ਮਿੱਟੀ ਵਗੈਰਾ ਨਾ ਪਵੇ। ਤੇ ਉਹ ਸਾਹਿਬ ਆਪ ਆਏ ਆ, ਇਹ ਕਾਰੀਗਰ ਆ, ਕਾਪੀ ਵੇਟ ਆ, ਇਹਨੂੰ ਜਿਹੜਾ ਮਰਜ਼ੀ ਡਿਜ਼ਾਈਨ ਦਿਖਾ ਦੇਵੇ, ਬੈੱਡ ਦੇਖਣਾ ਹੈ ਮੇਰਾ ਸੇਲ ਹੋ ਗਿਆ ਤੇ ਦੁਬਾਰਾ ਫਿਰ ਬਣਾਉਣਾ ਇਹ, ਠੀਕ ਹੈ।
9 ਵਜੇ ਆ ਕੇ ਬਈ ਤੇ ਫਿਰ ਮੈਂ ਕ੍ਰਾਈਮ ਪੈਟਰੋਲ ਦੇਖ ਲਾ।
ਹਾਂ ਹਾਂ, ਇਹ ਡਰਾਈਵਰ ਆ ਸਾਡਾ, ਜਦੋਂ ਵੀ ਗੇੜਾ ਲਾ ਕੇ ਆਜੂ ਕ੍ਰਾਈਮ ਪੈਟਰੋਲ ਲਾ ਕੇ ਬਹਿ ਜੂ।
ਕ੍ਰਾਈਮ ਪੈਟਰੋਲ ਦੇਖਾਂਗੇ 9 ਵਜੇ ਆ ਕੇ। ਰਾਤ ਤੱਕ ਜਾ ਕੇ ਪਿਆ।
ਹਾਂ,
4 ਘੰਟੇ ਦੇਖਾਂਗੇ।
ਟਾਈਮ ਕਿਹਦਾ ਬਦਲਣਾ ਨਾ ਦੱਸੋ।
ਮਨੋ ਮਨੀ ਹੱਥ
ਚੈਨਲ ਹੇਠਾਂ ਅਲਮਾਰੀਆਂ ਦੇ। ਇਹ ਹੱਸ ਪਾ ਹੱਸ ਪਾ।
ਹੱਸਦਾ ਬਾਈ ਅੰਦਰ ਦੇਖ।
ਚੱਲ ਡਰਾਈਵਰ ਆਪਾਂ ਲੈ ਕੇ ਚੱਲੀਏ।
ਚਲੋ ਦੱਬਦਾ ਚੋਬਰ ਕਹਿੰਦੇ ਖਾਨਪੁਰੀ ਆ, ਕਿੱਥੇ ਦੱਬਦਾ ਐ ਚੱਕ।
ਧੋਖਾ ਖਾਧਾ ਲੱਗਦਾ।
ਅੱਗੇ ਫਰਕ ਰੱਖ ਲਈ।
ਲਵਾ ਦੋ।
ਉਹ ਸਾਹਿਬ ਹੋ ਗਏ ਅੱਗੇ। ਇਹ ਸਰਦਾਰ ਜੀ ਤਾਂ ਗੱਲਾਂ ਹੀ ਬਹੁਤ ਆ ਨਾ, ਖਾਨਪੁਰ ਵਾਲੇ ਸਰਦਾਰ ਜੀ। ਹੱਸ ਕੇ ਤਾਂ ਦਿਖਾ ਦੇ, ਹੱਸ ਕੇ ਨਾ ਕਹਿ ਦੀ ਕਿਤੇ ਦੋ ਨੰਬਰ ਹੀ। ਇਹ ਬੈੱਡ ਦਾ ਡਿਜ਼ਾਈਨ ਕੀਤਾ ਸੀ ਤਿਆਰ ਆਪਾਂ, ਇਹ ਵਿਕਦਾ ਹੀ ਜਦੋਂ ਵੀ ਤਿੰਨ ਚਾਰ ਪੀਸ ਤਿਆਰ ਕੀਤੇ, ਤਿੰਨ ਚਾਰ ਪੀਸ ਮਿੰਟਾਂ 'ਚ ਹੀ ਵਿਕਦੇ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ। ਕੱਪੜੇ ਮੇਨ ਨਾ ਡਿਜ਼ਾਈਨ, ਡਿਜ਼ਾਈਨਿੰਗ ਤੇ ਕੱਪੜਾ ਕਿੱਦਾਂ ਲੱਗਦਾ, ਉਸ ਹਿਸਾਬ ਨਾਲ ਨਾ ਡਿਜ਼ਾਈਨ ਦਿਖਦਾ ਵਾ। 6-6 ਫੁੱਟੇ ਬੈੱਡ ਨਹੀਂ, 9-9 ਫੁੱਟੀਆਂ ਬੈਕਾਂ ਨਹੀਂ। ਜਦੋਂ ਜਾਂਦਾ ਕਿਸੇ ਦੇ ਘਰੇ ਸ਼ਾਨ ਬਣ ਜਾਂਦਾ ਬੈੱਡਰੂਮ ਦੀ, ਇਹਨੂੰ ਦੇਖ ਕੇ ਫਿਰ ਕਸਟਮਰ ਲੱਗਦਾ। ਬੈੱਡ ਲੈ ਕੇ ਜਾਣਾ ਬੜਾ ਔਖਾ ਹੋਊ, ਕਿਉਂਕਿ 6 ਫੁੱਟ ਹੋ ਜਾਂਦੀ ਆ ਆਹ। ਚੱਲ ਹੁਣ ਤੁਹਾਨੂੰ ਦਿਖਾਉਂਦੇ ਆ ਪ੍ਰੋਪਰ ਗੱਡੀ ਲੋਡ ਹੋਈ ਹੋਈ। ਆਹ ਬੈੱਡ ਲਾਉਣ ਲੱਗੇ ਤੁਹਾਨੂੰ ਘੱਟੋ ਘੱਟ 4 ਬੰਦੇ ਚਾਹੀਦੇ ਹੁੰਦੇ ਆ, ਆਪਣੀ ਅਨਲੋਡਿੰਗ ਨਹੀਂ ਹੁੰਦੀ, ਕਿਤੇ ਵੀ ਸਮਾਨ ਭੇਜਦੇ ਆ। 9 ਫੁੱਟ ਬੈਕ, 6 ਫੁੱਟ ਹਾਈਟ, ਤੇ ਫਾਦਰ ਸਾਹਿਬ ਵੀ ਆ ਗਏ। ਚਲੋ ਚਲੋ ਮਾਰੋ ਹਿੰਮਤ। ਇਹ ਚੈੱਕ ਕਰੋ, ਫੁੱਲ ਸੇਫਟੀ ਨਾਲ ਹੋ ਗਿਆ ਨਾ ਤੁਹਾਡੇ ਸਾਹਮਣੇ, ਤਸੱਲੀ ਬਖਸ਼ ਸਮਾਨ ਲੋਡਿੰਗ ਐਨ ਫੁੱਲ ਸੇਫਟੀ ਨਾਲ। ਜਿੰਨਾ ਕਬਾੜੀਏ ਕੋਲੇ ਗੱਤਾ ਹੁੰਦਾ ਓਨਾ ਸਾਡੀ ਗੱਡੀ 'ਚ ਹੁੰਦਾ। ਬੈੱਡਾਂ ਨੂੰ ਲਾਉਣ ਲੱਗੇ ਬੋਰੀਆਂ ਦੀ ਬੋਰੀ ਲੱਗ ਆਹ ਫੁੱਲ ਬੋਰੀ, ਇੱਕ ਬੋਰੀ ਇੱਕ ਗੱਡੀ ਨੂੰ ਲੱਗ ਜਾਂਦੀ ਹੈ ਲੋਡ ਹੋਣ ਲੱਗੇ, ਨਹੀਂ ਤਾਂ ਦੋ ਬੋਰੀਆਂ ਸਾਡੀਆਂ ਪੱਕੀਆਂ ਰੱਖੀਆਂ ਹੁੰਦੀਆਂ ਨੇ, ਗੱਤੇ ਲਾਈ ਚੱਲ।
ਚੱਲ ਕੱਟ।
ਮੋਟਾ ਹੀ ਨਹੀਂ ਬਾਈ ਮੇਰੇ।
ਹਾਂ, ਮੋਟਾ ਹੀ ਲਾਇਆ।
ਬੋਬੀ ਪਰਾਂ ਨੂੰ ਖਿੱਚ ਤੂੰ, ਪਰਲੀ ਸਾਈਡ ਨੂੰ, ਟਾਕੀ ਵਾਲੇ ਪਾਸੇ ਨੂੰ ਖਿੱਚ, ਉਧਰ ਨੂੰ ਖਿੱਚ, ਉਧਰ ਨੂੰ, ਹਾਂ ਇੱਧਰ ਨੂੰ।
ਥੋੜਾ ਇੱਧਰ। ਬਸ ਠੀਕ ਆ।
ਉਹ ਗੱਤਾ ਤਿਲਕੂ ਫਿਰ ਤੋਂ।
ਨਹੀਂ ਗੱਤਾ ਲਵਾ ਉੱਥੇ, ਦੋ ਡਬਲ ਲਵਾ ਦੇ,
ਲਾ ਲਾ ਬਾਈ ਆਪਦਾ ਇੱਕ ਵਾਰੀ ਹੋਰ।
ਆ ਲਾ ਦਾ ਇੰਨਾ ਮੋਟਾ ਗੱਤਾ ਲਾਇਆ, ਇਹਦੇ ਟਾਈਟ ਕਰਦੇ ਬਸ।
ਹਿਲਣੀ ਨਹੀਂ ਚਾਹੀਦੀ ਟੂ।
ਬਾਕੀ ਦੋ ਜਾਣੇ ਪਿੱਛੇ ਵੀ ਨੇ, ਉਹ ਚਾਰੇ
ਅਲਮਾਰੀ ਸੀਗੀ 7 ਬਾਈ 7 ਦੀ ਆ, 2 ਫੁੱਟ ਦਾ ਪੀਸ ਹੋ ਰਿਹਾ ਲੋਡ। ਚਲੋ ਵੀ ਮਿੱਤਰੋ ਖਿੱਚ ਦੋ ਖਿੱਚ ਦੋ, ਲਾਈਟਾਂ ਵਗੈਰਾ ਬਚਾ ਕੇ
ਕਰਕੇ ਉੱਪਰ ਆ ਜਾਣਾ।
ਇੱਕ ਕਹਿਣਾ ਉੱਪਰੋਂ। ਹੁਣ ਇਹ ਚ ਰਹਿ ਗਿਆ ਜੀ ਸੋਫਾ ਕਮ ਬੈੱਡ ਲੋਡ ਕਰਨਾ।
ਆਓ ਤੁਹਾਨੂੰ ਦਿਖਾਈ।
ਹੂੰ
ਆ ਪਿਆ ਵਾ ਪੈਕ। ਉੱਪਰ ਰੱਖ ਦੋ ਤੇ
ਰੱਖ ਦੇ, ਕੋਈ ਚੱਕਰ ਹੀ ਨਹੀਂ। ਆਹ ਵਾ sofa cum bed grey colour ਚ ਪੈਕ ਹੋ ਚੁੱਕਿਆ।
ਰੱਖਣਾ ਮੈਂ ਆਪ ਜਾਊ ਇਹਨਾਂ ਦਾ। ਇਹਦਾ ਸੀਟ ਪਾਉਣੀ ਪੈਣੀ ਆ, ਦੇਖ ਕੇ ਸੀਟ ਪਾਓ ਉੱਥੇ।
ਲਓ ਜੀ, ਹੋ ਗਿਆ ਕੰਪਲੀਟ ਕਸਟਮਰ ਦਾ ਸਮਾਨ, bed, side table, sofa cum bed, ਅਲਮੀਰਾ। ਤੇ ਦੂਸਰੀ ਗੱਡੀ ਤੇ ਪੈਣ ਲੱਗ ਗਈ ਆ ਤਰਪਾਲ ਸਟਾਰਟ। ਆ ਦੇਖੋ, ਤਰਪਾਲਾਂ ਕੱਢਣ ਲੱਗ ਗਿਆ ਮੁੰਡਾ। ਤੇ ਕੱਲ ਨੂੰ ਦੇਖਦੇ ਆ ਕਿੱਥੇ ਗੱਡੀ ਜਾਣੀ ਆ ਤੇ ਕਿਹੜਾ ਡਿਜ਼ਾਈਨ ਦਾ ਬੈੱਡ ਲੱਗਣਾ ਸੋ ਆਪਣੇ ਡਿਸਪਲੇ ਤੇ ਕੀ ਕੀ ਕਿਹੜਾ ਸੋਫਾ ਸ਼ੋਰੂਮ 'ਚ ਆਉਣਾ ਕੱਲ। ਤੁਹਾਨੂੰ ਕੱਲ ਦੱਸਦੇ ਆ ਕੱਲ ਵੀਡੀਓ 'ਚ। ਵੀਡੀਓ 'ਚ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ।